ਤੁਹਾਡੇ ਨੇੜੇ ਹੀ ਹੈ ਹਜ਼ੂਰ ਸਾਹਿਬ। ਕਮ ਸੇ ਕਮ 15 ਸਾਲ ਤੱਕ ਲੰਗਰ ਦੇ, ਹੁਣ ਵੀ ਬਰਾਂਡੇ 'ਚ ਪਿਆ ਹੈ, ਇੱਕ ਡਰਮ ਵੱਜਦਾ ਰਿਹਾ ਆਪਣੇ ਆਪ ਬੜੇ ਜ਼ੋਰ ਨਾਲ। ਕੋਈ ਸੇਵਾਦਾਰ ਹੋਣਾ, ਨਾਮ ਜਪਿਆ ਹੋਣਾ, ਸੇਵਾ ਵੀ ਬਹੁਤ ਕੀਤੀ ਹੋਣੀ, ਮੁਕਤੀ ਨਹੀਂ ਹੋਈ, ਪਰ ਅੰਦਰ ਮਮਤਾ ਸੇਵਾ ਕਰਨ ਦੀ ਤੁਰੇਂਦਾ ਉੱਥੇ ਸੀ। ਜਦੋਂ ਲੰਗਰ ਖੋਲ੍ਹਣ ਦਾ ਸਮਾਂ ਆਉਂਦਾ ਸੀ, ਉਦੋਂ ਹੀ ਡਰਮ ਵੱਜਦਾ ਸੀ। ਮੈਂ ਸੱਚਖੰਡ ਸਾਹਿਬ ਕਥਾ ਕਰਕੇ ਇੱਕਦਮ ਚੱਲ ਪੈਂਦਾ ਸੀ ਸੁਣਨ ਨੂੰ, ਕਿਉਂਕਿ ਮੈਨੂੰ ਜਦ ਕਿਸੇ ਨੇ ਦੱਸਿਆ, ਤਰਕ ਬੁੱਧੀ ਹੋਣ ਕਰਕੇ ਮੈਂ ਮੰਨਦਾ ਨਹੀਂ ਸੀ। ਮੈਨੂੰ ਕਹਿਣ ਲੱਗੇ, ਫਿਰ ਦੂਰ ਦੀ ਗੱਲ ਥੋੜ੍ਹੀ ਹੈ, ਅੱਜ ਕੀ ਸੱਚਖੰਡ ਜਾਇਓ ਤੇ ਸੁਣ ਲਿਓ। 8:30 ਵਜੇ ਕਥਾ ਦੀ ਸਮਾਪਤੀ ਤੋਂ ਬਾਅਦ ਜੋ ਮੈਂ ਚੱਲਣ ਲੱਗਾ, ਪੁਜਾਰੀ ਸਾਹਿਬ ਨੇ ਮੇਰੀ ਬਾਂਹ ਪਕੜ ਲਈ ਵੀ ਗੱਲ ਕੀ ਹੈ, ਕਿਉਂ ਨੱਸਦੇ ਹੋ? ਮੈਂ ਕਿਹਾ, ਉਹ ਕਰਿਸ਼ਮਾ ਮੈਂ ਦੇਖਣਾ, ਜ਼ਰਾ ਮੈਂ ਆਪਣੀ ਤਸੱਲੀ ਕਰ ਲਵਾਂ। ਨਾਲ ਮੇਰੇ ਭਾਈ ਕਲਿਆਣ ਸਿੰਘ, ਹੋਰ ਰਾਗੀ ਸਿੰਘ, ਅਸੀਂ ਪਹੁੰਚੇ। ਉਹਦੇ ਸੰਗਤਾਂ ਪਹਿਲੇ ਦੀਆਂ ਬੈਠੀਆਂ ਹੋਈਆਂ ਸਨ ਸੁਣਨ ਵਾਸਤੇ। ਵਾਕਈ ਵੱਜ ਪਿਆ 9:30, 9:45 ਦੇ ਕਰੀਬ।